ਜੈ ਪੀਰਾਂ ਦੀ ਭਗਤੋ, ਚੈਨਲ ਨੂੰ ਲਾਈਵ ਸਬਸਕ੍ਰਾਈਬ ਜ਼ਰੂਰ ਕਰੋ ਪਲੀਜ਼।
ਸਾਰਿਆਂ ਦੇ ਮਰੀਜ਼ ਪਏ ਨੇ ਫਕਰਾ। ਇੱਕ ਦੋ ਤਿੰਨ ਚੱਲੀ ਫਕਰਾ ਕੀਦਾ।
ਸਾਨੂੰ ਤਾਂ ਪਰਵਾਹ ਨੀ, ਇਹ ਤੈਨੂੰ ਹੀ ਮੈਂ।
ਕਿਸੇ ਦੇ ਪਾਈਪ ਲੱਗ ਗਿਆ ਹੋਵੇ, ਨਾਲ ਹੀ ਬਾਥਰੂਮ ਵਾਲੀ ਬੰਨ ਪੈ ਗਿਆ ਹੋਵੇ, ਉਹਨਾਂ ਦੀ ਪੁੱਛਾ ਹੋਵੇ। ਕਿਹਦੇ ਪੈ ਗਿਆ ਮਾਤਾ? ਤੁਹਾਡੀ ਜਮਾਈ ਦੇ। ਚੱਲ ਫਕਰਾ ਓਏ।
ਆਜੋ। ਖੈਰ ਖੁਦਾ ਤੋਂ ਮੰਗਦਾ,
ਖੁਦਾ ਤੋਂ ਮੰਗਦਾ,
ਕੇ ਬਾਬੇ
ਮਾਤਾ ਤੁਹਾਡੇ ਜਮਾਈ ਦੇ ਪੈ ਗਿਆ। ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਚਿੱਟੇ ਰੰਗ ਦਾ ਟਰੱਕ ਕੌਣ ਚਲਾਉਂਦਾ ਹੈ? ਤੁਹਾਡਾ ਜਮਾਈ ਚਲਾਉਂਦਾ, ਅਮਰੀਕਾ ਵਿੱਚ ਬੈਠਿਆ। ਚੱਲ ਬਾਬਾ ਅਮਰੀਕਾ ਜੋ ਓਏ। ਕਹਿੰਦਾ ਇੱਕ ਦੋ ਤਿੰਨ, ਤਿੰਨ ਦਿਨ ਹਸਪਤਾਲ ਚ ਕੌਣ ਰਿਹਾ? ਤਿੰਨ ਦਿਨ ਹਸਪਤਾਲ ਚ ਕੌਣ ਰਿਹਾ? ਤਿੰਨ ਦਿਨ ਹਸਪਤਾਲ ਚ ਕੌਣ ਰਿਹਾ? ਤਿੰਨ ਦਿਨ ਤੁਹਾਡੇ ਹਸਪਤਾਲ ਚ ਕੌਣ ਰਿਹਾ ਹੈ ਮਾਤਾ? ਬਾਹਰਲੇ ਦੇਸ਼ ਚ ਕੁੜੀ ਵੀ ਹਸਪਤਾਲ ਚ ਪਹੁੰਚ ਗਈ ਸੀ। ਇੱਕ ਦੋ ਤਿੰਨ ਚਾਰ ਟਰੱਕ ਚਲਾਉਂਦਾ ਮਾਤਾ। ਇੱਕ ਦੋ ਤਿੰਨ ਚਾਰ ਪੰਜ, ਜੇ ਕਿਰਪਾ ਹੀ ਹੋ ਜੇ ਠੀਕ ਹੀ ਹੋ ਜੇ। ਇੱਕ ਦੋ ਤਿੰਨ ਚਾਰ ਪੰਜ ਅਖੰਡ ਪਾਠ ਕਿਹਨੇ ਸੁੱਖਿਆ ਤੀ? ਉਹਨੇ ਸੁੱਖਿਆ ਤੀ, ਦਿੱਤਾ ਨਹੀਂ। ਕਿੱਥੇ ਕਰਾਇਆ ਮਾਤਾ? ਲੜਾਈ ਕਿਹਦੀ ਪਈ ਤੀ? ਤੁਹਾਡੇ ਧੀ ਜਮਾਈ ਦੀ। ਕਹਿੰਦਾ ਐ ਕਿੱਥੇ ਭੱਜਣਗੇ, ਜੇ ਕਿਰਪਾ ਹੀ ਹੋ ਜੇ ਦੁਬਾਰੇ ਅਖੰਡ ਪਾਠ ਕਰਾ ਦੋਗੇ ਮਾਤਾ? ਚੱਲੀ ਬਾਬਾ ਓਏ।
ਆ ਜਾ ਬਈ।
ਹੱਕ ਲਾ। ਵੀਡੀਓ ਕਾਲ ਲਾ ਰੱਖਿਆ ਮਾਤਾ। ਜੇ ਹੁਣੇ ਠੀਕ ਹੋ ਜੇ ਫਿਰ ਕੋਟ ਲੈ ਲਾ ਮੰਨੋ।
ਤਾੜੀ ਲਾਓ ਬਾਬੇ ਦੇ ਨਾਂ ਤੇ।
ਇੱਕ ਦੋ ਤਿੰਨ ਤੁਹਾਡੇ ਪੁਲਿਸ 'ਚ ਕੌਣ ਲੱਗਿਆ ਹੋਇਆ? ਤੁਹਾਡਾ ਘਰ ਵਾਲਾ। ਇੱਕ ਦੋ ਤਿੰਨ ਤੀਜੀ ਥਾਂ ਤੇ ਸ਼ਿਫਟ ਹੋ ਗਿਆ, ਤੀਜੀ ਥਾਂ ਤੇ ਪ੍ਰਮੋਸ਼ਨ ਹੋ ਕੇ ਸਟਾਰ ਲੱਗ ਗਿਆ। ਚੱਲ ਬਾਬਾ ਓਏ।
ਆ ਜਾ ਬਈ।
ਮੈਂ ਕਰੀਏ ਦਸ ਮਿੰਟਾਂ ਨੂੰ ਫੋਨ ਕਰਕੇ ਪੁੱਛੀ ਸੰਗਤ ਦੇ ਵਿੱਚ, ਦੱਸਦੀ ਮਾਤਾ ਵੀ ਠੀਕ ਆ ਹਾਂ ਜਾਂ ਨਾ। ਅੱਜ
ਆਜੋ ਤੁਹਾਡਾ ਵੀ ਸਨਮਾਨ ਕਰਦਾ ਜੀ।
ਇੱਕ ਦੋ ਤਿੰਨ ਚਾਰ ਪੰਜ, ਪੰਜ ਕੱਪੜੇ ਬਾਹਰਲੇ ਦੇਸ਼ ਚ ਕਿਹਨੇ ਭੇਜੇ ਨੇ ਇਹਨਾਂ ਦੇ? ਪੰਜ ਕੱਪੜੇ ਬਾਹਰਲੇ ਦੇਸ਼ ਚ ਕਿਹਨੇ ਭੇਜੇ ਨੇ? ਪੰਜ ਕੱਪੜੇ ਇਹਦੇ ਕਿਹਨੇ ਭੇਜੇ ਨੇ? ਤੁਹਾਡੇ ਕੋਈ ਜਮਾਈ ਦੇ ਪੰਜ ਕੱਪੜੇ ਭੇਜੇ ਨੇ? ਕੋਈ ਪੰਜ ਕੱਪੜੇ ਸੋਨੇ ਭੇਜੇ ਹੋਣੇ ਇਹਦੇ ਪੰਜ ਕੱਪੜੇ। ਦੋ ਟੀ-ਸ਼ਰਟਾਂ ਕਿਹਨੇ ਲਈਆਂ ਤੀਆਂ? ਰੰਗ ਵੀ ਪੁੱਛ ਮਾਤਾ ਕਿਹੜਾ। ਚੱਲ ਬਾਬਾ ਓਏ
ਆ ਜਾ ਬਈ। ਹੋ ਵਿੱਚ ਪਲਾਣੇ ਆ ਕੇ ਮਾਂ ਤੇਰਾ ਤੇ ਲਾਇਆ ਨੀ ਜੁਗ ਜਾਰੂਗਾ, ਭਗਤ ਤੇਰਾ ਜੇ ਗੱਡੀ ਚੜ ਗਿਆ ਕੀ ਪਤਿਆ ਤਾਰੂਗਾ। ਭਗਤ ਤੇਰਾ ਜੇ ਗੱਡੀ ਚੜ ਗਿਆ ਕੀ ਪਤਿਆ ਤਾਰੂਗਾ। ਭਗਤ ਤੇਰਾ ਜੇ ਗੱਡੀ ਚੜ ਗਿਆ ਕੀ ਪਤਿਆ ਤਾਰੂਗਾ। ਤਾਨੇ ਦਿੰਦੇ ਮੰਗੇ ਨੂੰ।
ਅਕਲਾ ਟਾਈਮ ਦੇਖ ਲੈ, ਦਸ ਮਿੰਟਾਂ ਨੂੰ ਫੋਨ ਕਰਕੇ ਪੁੱਛ ਲਈ ਵੀ ਫਰਕ ਪੈ ਗਿਆ ਜਾਂ ਹਾਂ ਜਾਂ ਨਾ ਚ, ਜਾਂ ਟੱਲੀ ਵਾਂਗੂ ਸੈੱਟ ਹੋ ਜੂ ਮਾਤਾ, ਜਾਂ ਟੱਲੀ ਵਾਂਗੂ ਸੈੱਟ ਹੋ ਜੂ। ਜੇ ਨਾ ਹੋਇਆ ਤਾਂ ਫਕੀਰ ਨਾ ਸਮਝੀ ਮਾਤਾ, ਟੱਲੀ ਵਾਂਗੂ ਸੈੱਟ ਹੋ ਜੂ।
ਜੈ ਹੋ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਪੰਦਰਾਂ ਵੀਹ ਪੱਚੀ ਤੀਹ, ਜਾਂ ਕਿਰਪਾ ਹੀ ਹੋ ਜੂ ਮਾਤਾ। ਇੱਕ ਦੋ ਤਿੰਨ ਚਾਰ, ਤੀਹ ਹਜ਼ਾਰ ਰੁਪਏ ਕਿਹਨੇ ਮੰਗਿਆ? ਤੀਹ ਹਜ਼ਾਰ ਰੁਪਏ ਕਿਹਨੇ ਮੰਗਿਆ? ਬਹਿ ਜਾ ਮਾਤਾ, ਠੀਕ ਹੋ ਜੂ। ਚੱਲ ਬਾਬਾ
ਆ ਜਾਓ। ਹਾਂ ਕਲਾਲਾ।
ਅਕਲਾ ਆ ਜਾ ਕਰੀਏ।
ਜੈ।
ਕਿਹੜਾ ਚ ਕਿਸ ਚੈਨਲ ਨਾਮ ਤੇ ਚੈਨਲ ਬਣਾਇਆ?
ਹਾਂਜੀ, ਅਮਨਜੋਤ ਸਵੀਟਸ ਵੀ।
ਅੱਛਾ, ਇਹਨੂੰ ਗਗਨ ਦੇ ਹਵਾਲੇ ਨਾਲ ਬਾਅਦ ਚ ਲਾਉਂਗਾ ਮੈਂ ਜਦੋਂ।
ਆ ਜਾ ਬਈ।
ਰਸਤਾ ਦੇ ਦਿਓ ਭਾਈ, ਰਸਤਾ ਦੇ ਦਿਓ, ਰਸਤਾ ਛੱਡ ਦਿਓ ਭਾਈ ਸਾਰੇ, ਰਸਤਾ ਛੱਡ ਦਿਓ ਭਾਈ ਸੰਗਤਾਂ ਦੇ।